ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ, ਭਰਿੰਡ ਛੇੜ ਲਿਆ। ਗੁਰਲਾਲ ਇਧਰਲੇ ਪਾਸੇ ਆ ਵੀ ਨੌਜਵਾਨ ਗੰਗਾ ਵਾਲਾ ਗੁਰਲਾਲ ਆਵੇਗਾ। ਇਹ ਨੌਜਵਾਨ ਦੀ ਆਪਾਂ ਸਾਰਿਆਂ ਨੇ ਵੀਡੀਓ ਵੇਖੀ ਹੈ ਔਰ ਬੜਾ ਲੋੜਵੰਦ ਪਰਿਵਾਰ ਦਾ ਮੇਰੇ ਵੀਰੋ, ਬੜਾ ਵਧੀਆ ਕਬੱਡੀ ਖਿਡਾਰੀ ਹੈ। ਹੁਣੇ ਹੁਣੇ ਗੁਲਾਬ ਸਿੱਧੂ ਦਾ ਫੋਨ ਆਇਆ, ਪ੍ਰਸਿੱਧ ਲੋਕ ਗਾਇਕ ਦਾ, ਕਹਿੰਦਾ ਬਾਈ 30,000 ਰੁਪਇਆ ਮੇਰੇ ਵੱਲੋਂ ਗੁਰਲਾਲ ਗੰਗਾ ਵਾਲੇ ਨੂੰ ਦੇ ਦਾਂਗੇ, ਆਪਾਂ ਹੁਣੀ ਪਹੁੰਚਦਾ ਕਰ ਦਿਆਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਸ ਤਰ੍ਹਾਂ ਦੇ ਨੌਜਵਾਨਾਂ ਦੀ ਆਪਾਂ ਬਾਹ ਫੜੀਏ। ਗੁਰਲਾਲ ਗੰਗਾ ਵਾਲੇ ਦੇ ਲਈ ਫਰਵਾਹੀ ਵਾਲਾ ਗੁਲਾਬ ਸਿੱਧੂ ਮੇਰੇ ਵੀਰੋ 30,000 ਦਾ ਜਿਹੜਾ ਸਪੈਸ਼ਲ ਆਪਾਂ ਸਨਮਾਨ ਆਖੀਏ, ਹੈਲਪ ਆਖੀਏ ਔਰ
ਹੈਲੋ, ਗੁਰਤੇਜ ਸਿੰਘ ਤੇਜੀ ਦੀ
ਡੇਢ ਕਹਿੰਦੇ ਟੂਰਨਾਮੈਂਟ ਤੇ ਵੀ 11,000 ਦੇ ਨਾਲ ਮਾਨ ਸਨਮਾਨ ਮਿਲਣਗੇ ਇਸ ਨੌਜਵਾਨ ਨੂੰ।
ਹਾਂਜੀ ਦੋਸਤੋ, ਜਿਵੇਂ ਤੁਸੀਂ ਨੇ ਇਹ ਵੀਡੀਓ ਦੇ ਵਿੱਚ ਦੇਖ ਹੀ ਲਿਆ, ਅੱਜ ਸੰਘੇੜੇ ਦੇ ਕਬੱਡੀ ਕੱਪ ਤੇ ਮਸ਼ਹੂਰ ਪੰਜਾਬੀ ਸਿੰਗਰ ਗੁਲਾਬ ਸਿੱਧੂ ਵੱਲੋਂ ਵੀਰ ਗੁਰਲਾਲ ਗੰਗਾ ਵਾਲੇ ਦੀ 30,000 ਰੁਪਏ ਦੀ ਨਗਦ ਰਾਸ਼ੀ ਨਾਲ ਵੱਡੀ ਜਿਹੜੀ ਉਹ ਮਦਦ ਕੀਤੀ ਗਈ ਹੈਗੀ ਤੇ ਇੱਥੋਂ ਪਤਾ ਲੱਗਦਾ ਗੁਲਾਬ ਵੀਰ ਕਿੰਨਾ ਕਬੱਡੀ ਨੂੰ ਪਿਆਰ ਕਰਦਾ।